ਇਹ ਜਿਹੜੇ ਪੰਜ ਬੰਦੇ ਮੁੱਕਰੇ ਹੈ ਪੋਲੀਗ੍ਰਾਫ ਟੈਸਟ ਕਰਾਉਣ ਤੋਂ, ਸਭ ਤੋਂ ਵੱਡੀ ਗੱਲ ਉਹ ਕਹਿੰਦੇ ਆ, ਉਹਨਾਂ ਦੇ ਵਕੀਲ ਸਾਹਿਬ ਸਤਨਾਮ ਸਿੰਘ ਸੰਘਾ, ਕਿ ਜੀ ਇਹ ਕੰਸੈਂਟ ਅੰਡਰ ਪ੍ਰੈਸ਼ਰ ਲਿਆ ਗਿਆ, ਦਬਾਅ ਹੇਠ ਲਿਆ ਗਿਆ। ਦੂਜਾ ਕਹਿੰਦੇ ਆ ਜੀ ਉਹਨਾਂ ਦੇ ਨਾਲ ਵਕੀਲ ਨਹੀਂ ਸੀ ਕੋਈ, ਵਕੀਲ ਤਾਂ ਖੈਰ ਸਰਕਾਰੀ ਵਕੀਲ ਸੀਗਾ ਹੀ। ਫਿਰ ਅੱਗੇ ਕਹਿੰਦੇ ਆ ਜੀ ADGP ਨਿਲਭ ਕਿਸ਼ੋਰ ਖੁਦ ਅਦਾਲਤ ਦੇ ਵਿੱਚ ਮੌਜੂਦ ਸੀ, ਜਿਸ ਤੋਂ ਸਾਬਤ ਹੁੰਦਾ ਕਿ ਉਹਨਾਂ ਤੇ ਸੀਨੀਅਰ ਅਫਸਰਾਂ ਦਾ ਦਬਾਅ ਸੀ, ਉਹਨਾਂ ਦਾ ਕੰਸੈਂਟ ਵੋਲੰਟਰੀਲੀ ਨਹੀਂ ਸੀ। ਫਿਰ ਉਹਨਾਂ ਨੇ ਕਿਹਾ ਜੀ ਇੱਕ ਮੁਲਾਜ਼ਮ ਨੂੰ SIT ਨੇ ਨੋਟਿਸ ਜਾਰੀ ਕੀਤਾ ਕਿ 5/4/25 ਨੂੰ ਤੂੰ ਸਾਡੇ ਅੱਗੇ ਕੋਰਟ ਕੰਪਲੈਕਸ ਦੇ ਅੱਗੇ ਪੇਸ਼ ਹੋਣਾ ਹੈ, ਅਸੀਂ ਤੈਨੂੰ ਸ਼ਾਮਲ ਤਫਤੀਸ਼ ਕਰਨਾ ਹੈ। ਤੇ ਫਿਰ ਇਹਨਾਂ ਨੂੰ ਬਾਉਂਡ ਕਰ ਲਿਆ ਗਿਆ, ਯਾਨੀ ਕਿ ਇਹਨਾਂ ਨੂੰ ਜਕੜ ਲਿਆ ਗਿਆ ਕਿ ਤੁਸੀਂ ਕੰਸੈਂਟ ਦਿਓ।